Punjab ਲਈ ਇੱਕ ਹੈਰਾਨ ਕਰਨ ਵਾਲੀ report ਹੈ ਕਿ ਹੁਣ Punjab ਦੇ ਕਿਸਾਨ ਹੀ, ਯਾਨੀ ਕਿ ਪੰਜਾਬੀ ਹੀ ਖੇਤੀ ਤੋਂ ਪਰੇ ਹੋ ਰਹੇ ਨੇ, ਯਾਨੀ ਕਿ ਨਵੀਂ ਪੀੜ੍ਹੀ ਕਿਸਾਨੀ ਤੋਂ ਟੁੱਟ ਰਹੀ ਹੈ। ਸਿਰਫ ਉਨਤਾਲੀ ਪ੍ਰਤੀਸ਼ਤ ਕਿਸਾਨ ਹੀ ਆਪਣੀ ਜ਼ਮੀਨ ਤੇ ਖੇਤੀ ਕਰ ਰਹੇ ਨੇ, ਬਾਕੀ ਸਾਰਾ Punjab ਹੈ ਜਿਹੜਾ ਉਹ ਠੇਕੇ ਤੇ ਨਿਰਭਰ ਕਰ ਰਿਹਾ ਹੈ। ਸੋ ਪੰਜਾਬੀ ਟ੍ਰਿਬਿਊਨ ਦੀ ਇਹ ਛਪੀ report ਬੇਹੱਦ ਹੈਰਾਨ ਕਰਨ ਵਾਲੀ ਹੈ। Punjab ਦੇ ਕੇਵਲ ਉਨਤਾਲੀ ਫੀਸਦ ਕਿਸਾਨ ਹੀ ਆਪਣੀ ਜ਼ਮੀਨ ਤੇ ਖੇਤੀ ਕਰ ਰਹੇ ਨੇ, ਬਾਕੀ ਕਿਸਾਨੀ ਦੀ ਨਿਰਭਰਤਾ ਬੇਗਾਨੇ ਖੇਤਾਂ ਤੇ ਹੈ। ਪਿਤਾ ਪੁਰਖੀ ਧੰਦੇ ਚੋਂ ਕਿਸਾਨੀ ਜਗਤ ਦਾ ਅਗਲੀ ਪੀੜ੍ਹੀ ਬਾਹਰ ਹੋ ਰਹੀ ਹੈ। ਸੂਬੇ 'ਚ ਇਕਤਾਲੀ ਦਸ਼ਮਲਵ ਇਕੱਤੀ ਫੀਸਦੀ ਕਿਸਾਨ ਠੇਕੇ ਤੇ ਜ਼ਮੀਨਾਂ ਲੈਂਦੇ ਨੇ। ਕੇਂਦਰੀ ਅਨਾਜ ਖਰੀਦ ਪੋਰਟਲ ਦੇ ਅਨੁਸਾਰ ਝੋਨੇ ਦੇ ਸੀਜ਼ਨ ਵਿੱਚ ਬਾਰਾਂ ਦਸ਼ਮਲਵ ਤਿਰਾਸੀ ਲੱਖ ਕਿਸਾਨਾਂ ਦੇ ਕੀਤੇ ਮੁਲਾਂਕਣ 'ਚ ਤੱਥ ਉੱਭਰ ਕੇ ਆਏ ਨੇ ਕਿ Punjab ਦੇ ਚਾਰ ਦਸ਼ਮਲਵ ਅਠਾਨਵੇਂ ਲੱਖ ਯਾਨੀ ਕਿ ਅਠੱਤੀ ਦਸ਼ਮਲਵ ਤਿਰਾਸੀ ਫੀਸਦੀ ਕਿਸਾਨਾਂ ਨੇ ਆਪਣੀ ਜ਼ਮੀਨ ਤੇ ਖੇਤੀ ਕਰਕੇ ਫਸਲ ਦੀ ਵੇਚ ਵਟਤ ਕੀਤੀ ਹੈ। ਆਪਣੀ ਠੇਕੇ ਤੇ ਜ਼ਮੀਨ ਲੈ ਕੇ ਪੰਜ ਦਸ਼ਮਲਵ ਤੀਹ ਲੱਖ ਕਿਸਾਨ ਖੇਤੀ ਕਰਦੇ ਨੇ। ਇਸੇ ਤਰ੍ਹਾਂ ਲੀਜ਼ ਤੇ ਜ਼ਮੀਨ ਲੈ ਕੇ ਦੋ ਦਸ਼ਮਲਵ ਪਚਵੰਜਾ ਫੀਸਦ ਅਤੇ ਸ਼ੇਅਰਡ ਕਾਸ਼ਤ ਕਰਨ ਵਾਲੇ ਕਿਸਾਨ ਸਤਾਰਾਂ ਦਸ਼ਮਲਵ ਇਕੱਤੀ ਫੀਸਦ ਨੇ। ਹਰਿਆਣਾ 'ਚ ਸਤੱਤਰ ਦਸ਼ਮਲਵ ਪਚਾਸੀ ਫੀਸਦ ਕਿਸਾਨ ਖੁਦ ਆਪਣੀ ਜ਼ਮੀਨ ਤੇ ਹੀ ਖੇਤੀ ਕਰਦੇ ਨੇ। ਅਜਿਹੇ ਕਿਸਾਨ ਉੱਤਰ ਪ੍ਰਦੇਸ਼ ਵਿੱਚ ਅਠਾਨਵੇਂ ਦਸ਼ਮਲਵ ਇਕੱਤੀ ਫੀਸਦ ਨੇ। ਝੋਨੇ ਦੀ ਕਾਸ਼ਤ ਵਾਲੇ ਸੂਬਿਆਂ ਦੀ ਕੌਮੀ ਔਸਤ ਦੇਖੀਏ ਤਾਂ ਲਗਭਗ ਅੱਸੀ ਫੀਸਦ ਕਿਸਾਨ ਆਪਣੀ ਜ਼ਮੀਨ ਤੇ ਹੀ ਖੇਤੀ ਕਰ ਰਹੇ ਨੇ, ਪਰ Punjab ਦੇ ਵਿੱਚ ਹੁਣ ਕੁਝ ਹੋਰ ਹੀ ਹੋ ਰਿਹਾ ਹੈ। Punjab ਦੀ ਠੇਕਾ ਖੇਤੀ ਦਾ ਬਾਜ਼ਾਰ ਚੌੜਾ ਹੋਣ ਲੱਗਿਆ ਹੈ। ਦੋ ਹਜ਼ਾਰ ਸੋਲਾਂ ਸਤਾਰਾਂ ਤੋਂ ਪੰਜਾਬੀ ਨੌਜਵਾਨ ਸਟੱਡੀ ਵੀਜ਼ੇ ਤੇ ਵਿਦੇਸ਼ ਉਡਾਰੀ ਮਾਰ ਰਹੇ ਨੇ, ਜਿਸ ਨੇ ਠੇਕੇ ਤੇ ਖੇਤੀ ਦਾ ਰਾਹ ਮੋਕਲਾ ਕੀਤਾ ਹੈ। ਚਾਰ ਜ਼ਿਲ੍ਹਿਆਂ 'ਚ ਪੰਜਾਹ ਫੀਸਦੀ ਤੋਂ ਜ਼ਿਆਦਾ ਕਿਸਾਨ ਠੇਕੇ ਤੇ ਖੇਤੀ ਕਰਦੇ ਨੇ। ਪੋਰਟਲ ਅਨੁਸਾਰ ਸ਼ਹੀਦ ਭਗਤ ਸਿੰਘ ਨਗਰ ਵਿੱਚ ਸਭ ਤੋਂ ਵੱਧ ਛਪੰਜਾ ਦਸ਼ਮਲਵ ਬਾਰਾਂ ਫੀਸਦ ਕਿਸਾਨ ਠੇਕੇ ਤੇ ਜ਼ਮੀਨ ਲੈਂਦੇ ਨੇ ਅਤੇ ਸਿਰਫ ਹੁਸ਼ਿਆਰਪੁਰ ਵਿੱਚ ਪੰਜਾਹ ਦਸ਼ਮਲਵ ਇਕਿਆਸੀ, ਜਲੰਧਰ ਵਿੱਚ ਪੰਜਾਹ ਦਸ਼ਮਲਵ ਉੱਨੀ ਅਤੇ ਰੋਪੜ ਜ਼ਿਲ੍ਹੇ ਵਿੱਚ ਪੰਜਾਹ ਦਸ਼ਮਲਵ ਛਿਆਲੀ ਫੀਸਦ ਕਿਸਾਨ ਠੇਕੇ ਤੇ ਜ਼ਮੀਨ ਤੇ ਖੇਤੀ ਕਰਦੇ ਨੇ। ਅਸਲ ਵਿੱਚ ਛੋਟੀ ਕਿਸਾਨੀ ਨੂੰ ਹੁਣ ਛੋਟੇ ਖੇਤ ਵਾਰਾ ਨਹੀਂ ਖਾਂਦੇ ਅਤੇ ਵੱਡੇ ਕਿਸਾਨਾਂ ਨੇ ਠੇਕੇ ਤੇ ਜ਼ਮੀਨਾਂ ਲੈ ਕੇ ਖੇਤੀ ਵਧਾ ਲਈ ਹੈ। ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਅਨੁਸਾਰ ਸੂਬੇ 'ਚ ਦੋ ਲੱਖ ਛੋਟੇ ਕਿਸਾਨ ਖੇਤੀ 'ਚੋਂ ਬਾਹਰ ਹੋਏ ਸਨ। ਦੇਸ਼ 'ਚ ਛੋਟੇ ਕਿਸਾਨਾਂ ਦੀ ਗਿਣਤੀ ਗਿਆਰਾਂ ਕਰੋੜ ਤੋਂ ਵੱਧ ਕੇ ਬਾਰਾਂ ਕਰੋੜ ਹੋ ਗਈ ਸੀ। Punjab 'ਚ ਆਮ ਜ਼ਮੀਨਾਂ ਦਾ ਠੇਕਾ ਪ੍ਰਤੀ ਏਕੜ ਪੰਜਾਹ ਹਜ਼ਾਰ ਤੋਂ ਸ਼ੁਰੂ ਹੋ ਕੇ ਕਈ ਖਿੱਤਿਆਂ 'ਚ ਅੱਸੀ ਹਜ਼ਾਰ ਨੂੰ ਵੀ ਪਾਰ ਕਰ ਗਿਆ ਹੈ। ਸੋ ਸੂਬੇ 'ਚ ਦੋ ਲੱਖ ਏਕੜ ਪੰਚਾਇਤੀ ਜ਼ਮੀਨ, ਜਿਸ ਉੱਤੇ ਐਤਕੀ ਪੰਜ ਸੌ ਪੰਦਰਾਂ ਕਰੋੜ ਦੀ ਆਮਦਨ ਹੋਈ ਹੈ। ਪੰਚਾਇਤੀ ਜ਼ਮੀਨਾਂ ਦਾ ਔਸਤਨ ਠੇਕਾ ਪ੍ਰਤੀ ਏਕੜ ਅਠੱਤੀ ਦਸ਼ਮਲਵ ਅੱਠ ਸੌ ਤੇਈ ਰੁਪਏ ਰਿਹਾ ਹੈ।